ਜੀ ਆਇਆਂ ਨੂੰ ਦੋਸਤੋ, ਮੈਂ ਤੁਹਾਡਾ ਆਪਣਾ Dr.Inderjeet kamal ਯਮੁਨਾਨਗਰ ਤੋਂ। ਬਹੁਤ ਸਾਰੇ ਦੋਸਤਾਂ ਨੇ ਮੰਗ ਕੀਤੀ ਸੀ ਕਿ ਵਧੇ ਹੋਏ ਯੂਰਿਕ ਐਸਿਡ ਦਾ ਹੋਮਿਓਪੈਥੀ ਵਿੱਚ ਇਲਾਜ ਕਿਵੇਂ ਕੀਤਾ ਜਾ ਸਕਦਾ ਹੈ, ਉਹਦੀ ਇੱਕ ਵੀਡੀਓ ਤਿਆਰ ਕੀਤੀ ਜਾਵੇ, ਤੇ ਅੱਜ ਮੈਂ ਉਹੀ ਵੀਡੀਓ ਲੈ ਕੇ ਹਾਜ਼ਰ ਹਾਂ। ਉਮੀਦ ਕਰਦਾ ਹਾਂ ਕਿ ਇਹ ਵੀਡੀਓ ਤੁਹਾਨੂੰ ਪਸੰਦ ਆਏਗੀ। ਅਗਰ ਕਿਸੇ ਦਾ ਯੂਰਿਕ ਐਸਿਡ 6 ਤੋਂ ਉੱਪਰ ਵੱਧ ਜਾਂਦਾ ਹੈ ਤਾਂ ਉਹਨੂੰ ਤਕਲੀਫ ਹੁੰਦੀ ਹੈ। ਉਹਦੇ ਖਾਸ ਕਰਕੇ ਸਭ ਤੋਂ ਪਹਿਲਾਂ ਪੈਰ ਦੇ ਅੰਗੂਠੇ ਦੇ ਵਿੱਚ, ਜੋੜ ਦੇ ਵਿੱਚ ਬਹੁਤ ਜ਼ਿਆਦਾ ਦਰਦ ਹੁੰਦਾ ਹੈ, ਉਹਦੀਆਂ ਉਂਗਲੀਆਂ ਦੇ ਵਿੱਚ, ਜੋੜਾਂ ਦੇ ਵਿੱਚ ਦਰਦ ਹੁੰਦਾ ਹੈ, ਗੋਡਿਆਂ ਵਿੱਚ ਦਰਦ ਹੁੰਦਾ ਹੈ, ਗੋਡਿਆਂ 'ਚ ਸੋਜਸ਼ ਆ ਜਾਂਦੀ ਹੈ। ਅਗਰ ਕਿਸੇ ਦੀ ਇਹੋ ਜਿਹੀ ਸਥਿਤੀ ਬਣੀ ਹੈ, ਉਹਦਾ ਯੂਰਿਕ ਐਸਿਡ ਬਹੁਤ ਜ਼ਿਆਦਾ ਵੱਧ ਚੁੱਕਾ ਹੈ, ਅਗਰ ਇਸ ਤਰ੍ਹਾਂ ਲਗਾਤਾਰ ਵੱਧਦਾ ਰਿਹਾ ਤਾਂ ਉਹਨੂੰ ਗਠੀਆ ਦਾ ਸ਼ਿਕਾਰ ਹੋ ਸਕਦਾ ਹੈ, ਉਹ ਮਰੀਜ਼ ਗਠੀਆ ਦਾ ਸ਼ਿਕਾਰ ਹੋ ਸਕਦਾ ਹੈ, ਤੇ ਇਸ ਕਰਕੇ ਇਹਦਾ ਪਹਿਲਾਂ ਹੀ ਇਲਾਜ ਕਰ ਲਿਆ ਜਾਵੇ ਤਾਂ ਬਹੁਤ ਵਧੀਆ ਗੱਲ ਹੈ। ਅਗਰ ਕਿਸੇ ਦਾ ਯੂਰਿਕ ਐਸਿਡ ਵੱਧ ਚੁੱਕਾ ਹੈ, ਉਹਦੇ ਸਵੈਲਿੰਗ ਆ ਚੁੱਕੀ ਹੈ, ਸੋਜਸ਼ ਆ ਚੁੱਕੀ ਹੈ ਕਿਸੇ ਅੰਗ ਦੇ ਉੱਤੇ, ਜੋੜ ਦੇ ਉੱਤੇ, ਤਾਂ ਉਹਦੇ ਵਾਸਤੇ ਦਵਾਈ ਹੈ ਐਸਿਡ ਬੈਂਜ, ਬੈਂਜੋਇਕ ਐਸਿਡ 30। ਇਹਨੂੰ 30 ਨੂੰ ਲੈ ਕੇ ਤੁਸੀਂ 2-2 ਬੂੰਦਾਂ ਸਵੇਰੇ, ਦੁਪਹਿਰੇ ਅਤੇ ਸ਼ਾਮ ਲਗਾਤਾਰ ਲਓ ਤਾਂ ਤੁਹਾਡਾ ਯੂਰਿਕ ਐਸਿਡ ਬਿਲਕੁਲ ਚੰਗੇ ਸਤਰ 'ਤੇ ਆ ਜਾਏਗਾ ਅਤੇ ਤੁਹਾਡੀਆਂ ਦਰਦਾਂ, ਸੋਜਸ਼ ਸਭ ਕੁਛ ਬਿਲਕੁਲ ਖਤਮ ਹੋ ਜਾਏਗਾ। ਅਗਰ ਵੀਡੀਓ ਪਸੰਦ ਆਈ ਹੋਵੇ, ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰੋ ਤਾਂ ਕਿ ਹੋਰ ਲੋਕਾਂ ਦਾ ਵੀ ਭਲਾ ਹੋ ਸਕੇ, ਹੋਰ ਦੋਸਤ ਵੀ ਇਸ ਤੋਂ ਫਾਇਦਾ ਉਠਾ ਸਕਣ। ਧੰਨਵਾਦ। ਤੁਹਾਡੀ ਸਹੂਲੀਅਤ ਵਾਸਤੇ ਐਸਿਡ ਬੈਂਜ 30 ਦੀ ਫੋਟੋ ਲਗਾ ਰਿਹਾ ਹਾਂ, ਪਹਿਚਾਣ ਕਰ ਸਕਦੇ ਹੋ।